ਅੱਗੇ ਬੁਲਾ ਲਓ, ਅੱਗੇ।
ਆ ਜਾਓ ਸਰ, ਆ ਜਾਓ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਯਾਰ, ਇੱਕ ਯਾਰ ਪਿੱਛੋਂ ਨਾ ਅੱਗੇ ਧੱਕਾ ਮਾਰਿਓ ਕੋਈ।
ਸਾਰੇ ਰਿਕੁਐਸਟ ਹੈ, ਕਾਈਂਡਲੀ ਆਪ ਆਰਾਮ ਨਾਲ।
ਭਾਜੀ, ਇੱਕ ਰਿਲੈਕਸ ਰਹੋ, ਅਸੀਂ ਅੱਗੇ ਨਹੀਂ ਆਉਂਦੇ ਨੋਟੋ। ਇੱਕ
ਪਰਿਵਾਰ ਨੂੰ ਮਿਲ ਕੇ ਆਏ ਹੋ?
ਪਰਿਵਾਰ ਨੂੰ ਸਰ ਮਿਲੇ ਹੋ ਜੀ?
ਤੁਹਾਡੇ ਨਾਲ ਕਾਫੀ ਨਜ਼ਦੀਕੀਆਂ ਰਹੀਆਂ, ਅੱਛੇ ਸੰਬੰਧ ਸੀ ਪਰਿਵਾਰਕ ਤੁਹਾਡੇ ਨਾਲ।
ਜੀ।
ਜੀ, ਬੜਾ ਪੰਜਾਬੀ ਕਲਾ ਜਗਤ ਲਈ ਅੱਜ ਦਾ ਦਿਨ ਬੜਾ ਸੋਗਮਈ ਹੈ, ਜਦੋਂ ਸਾਡੇ ਦਰਮਿਆਨ ਜਸਵਿੰਦਰ ਭੱਲਾ ਜੀ
ਜੀ
ਜਿਨ੍ਹਾਂ ਨੇ ਪੰਜਾਬੀ ਕਾਮੇਡੀ ਦੇ ਵਿੱਚ ਨਵੀਆਂ ਪੈੜਾਂ ਪਾਈਆਂ ਤੇ ਪੰਜਾਬੀ ਫਿਲਮਾਂ ਦੇ ਵਿੱਚ ਯਾਦਗਾਰੀ ਰੋਲ ਕੀਤੇ, ਜਿਹੜੇ ਸਦਾ ਲਈ ਯਾਦ ਰੱਖੇ ਜਾਣਗੇ। ਸੋ ਉਹ ਸਾਡੇ ਦਰਮਿਆਨ ਨਹੀਂ ਰਹੇ। ਬੜੀ ਬੇਵਕਤੀ ਮੌਤ ਹੈ, ਉਮਰ ਕੋਈ ਖਾਸ ਨਹੀਂ ਸੀ। ਮੈਂ ਤਾਂ ਬਹੁਤ ਜੂਨੀਅਰ ਹਾਂ ਉਹਨਾਂ ਤੋਂ, ਕਿਉਂਕਿ ਛਨਕਾਟਾ ਅਠਾਸੀ 'ਚ ਆ ਗਿਆ ਸੀਗਾ ਤੇ ਮੈਂ ਤਾਂ ਅਠਾਸੀ 'ਚ ਅੱਠਵੀਂ ਨੌਵੀਂ ਕਲਾਸ 'ਚ ਪੜ੍ਹਦਾ ਸੀਗਾ ਤੇ ਮੈਂ ਤਾਂ ਮੇਰੀ ਪਹਿਲੀ ਕੈਸਟ ਤਰਾਨਵੇਂ 'ਚ ਆਈ ਸੀ, ਪਰ ਉਹਨਾਂ ਨੂੰ ਸੁਣਦਾ ਮੈਂ ਰਿਹਾ।
ਜੀ।
ਵੀਹ ਵੀਹ ਰੁਪਏ ਦੀਆਂ ਕੈਸਟਾਂ ਉਹਨਾਂ ਦੀਆਂ ਖਰੀਦੀਆਂ ਤੇ ਇੱਕ
ਯਾਰ ਇੱਕ ਮਿੰਟ ਵੀਰੇ, ਰੁਕ ਜਾ।
ਤੇ ਕਈ ਵਾਰੀ ਚਿਣਗ ਲੱਗਦੀ ਹੈ।
ਜੀ।
ਕਈ ਲੋਕ ਬਾਅਦ ਦੇ ਵਿੱਚ ਸਾਨੂੰ ਆਪਸ 'ਚ ਮੁਕਾਬਲਾ ਵੀ ਕਰਨ ਲੱਗ ਗਏ ਕਿ ਜਸਵਿੰਦਰ ਭੱਲਾ ਨੰਬਰ ਵਨ ਹੈ ਜਾਂ ਭਗਵੰਤ ਨੰਬਰ ਵਨ। ਪਰ ਮੈਂ ਇਹ ਕਹਿਣਾ, ਹਮੇਸ਼ਾ ਕਹਿਣਾ, ਤੁਸੀਂ ਆਪਣੇ ਵੱਡਿਆਂ ਤੋਂ, ਤੁਸੀਂ ਆਪਣੇ ਰੋਲ ਮਾਡਲਸ ਤੋਂ, ਤੁਸੀਂ ਆਪਣੇ ਕੋਚਸ ਤੋਂ, ਤੁਸੀਂ ਆਪਣੇ ਟੀਚਰਸ ਤੋਂ ਕਦੇ ਵੱਡੇ ਨਹੀਂ ਹੋ ਸਕਦੇ। ਸੋ ਮੈਂ ਕਦੇ ਨੰਬਰਿੰਗ 'ਚ ਨਹੀਂ ਪਿਆ। ਉਹਨਾਂ ਨੇ ਉਹਨਾਂ ਨੇ ਜੋ ਮਤਲਬ ਪੰਜਾਬੀ ਕਾਮੇਡੀ ਨੂੰ ਨਵੀਆਂ ਦਿਸ਼ਾਵਾਂ ਦਿੱਤੀਆਂ, ਸਾਨੂੰ ਚਿਣਗਾਂ ਲੱਗੀਆਂ, ਸਾਨੂੰ ਦੇਖ ਕੇ ਕੋਈ ਹੋਰ ਨੂੰ ਚਿਣਗਾਂ ਲੱਗ ਲੱਗ ਜਾਂਦੀਆਂ। ਇਹ ਜੋਤ ਸੇ ਜੋਤ ਜਗਦੀ ਹੈ, ਪਰ ਉਹਨਾਂ ਦਾ ਅੱਜ ਬੇਵਕਤੀ ਚਲੇ ਜਾਣਾ ਬਹੁਤ ਅਫਸੋਸਨਾਕ ਹੈ।
ਸੀਐਮ ਸਾਹਿਬ, ਕੋਈ ਮੈਮਰੀ ਤੁਹਾਡੇ ਨਾਲ ਕੋਈ ਉਹਨਾਂ ਦੀ ਯਾਦ ਤੁਹਾਨੂੰ ਯਾਦ ਹੈ ਕੋਈ ਮੁਲਾਕਾਤ ਉਹਨਾਂ ਦੀ?
ਮਾਨ ਸਾਹਿਬ, ਉਸ ਸਮੇਂ ਛਣਕਾਟੇ ਚੱਲਦੇ ਹੁੰਦੇ ਸੀ ਔਰ ਇੱਕ ਪਾਸੇ ਤੁਹਾਡਾ ਕਰੈਕਟਰ ਜੁਗਨੂ ਹੁੰਦਾ ਸੀ, ਉਹਨਾਂ ਦਾ ਹੁੰਦਾ ਚਾਚਾ ਚਤਰ ਸਿੰਘ, ਔਰ ਲਗਾਤਾਰ ਛਣਕਾਟੇ ਆਈ ਗਏ, ਸਿਲਵਰ ਜੁਬਲੀ ਵੀ ਮਨਾਈ ਗਈ। ਤਾਂ ਪੋਲੀਟੀਕਲ ਸਟਾਇਰ ਜਿਹੜੇ ਜਿਹੜੇ ਪਾਇਨੀਅਰ ਕਹਾਂਗੇ ਤੁਸੀਂ ਸੀ ਉਹਨਾਂ 'ਚ, ਜਾਂ ਜਸਵਿੰਦਰ ਭੱਲਾ ਜੀ ਸੀ ਉਸ ਸਮੇਂ, ਤਾਂ ਇੱਕ ਜਸਪਾਲ ਭੱਟੀ ਹੋਣੀ ਸੀ।
ਦੇਖੋ, ਪੰਜਾਬੀ ਕਾਮੇਡੀ ਦੇ ਵਿੱਚ ਜੇ ਆਪਾਂ ਥੋੜ੍ਹਾ ਬੈਕ ਪਿੱਛੇ ਚਲੇ ਜਾਈਏ, ਕੇ ਦੀਪ ਸਾਹਿਬ ਨੇ ਕੱਲੀਆਂ ਕਾਮੇਡੀ ਦੀਆਂ ਕੈਸਟਾਂ ਸ਼ੁਰੂ ਕੀਤੀਆਂ ਸੀ, ਕੇ ਦੀਪ ਤੇ ਮਾਈ ਮੋਹਣੋ, ਹੈ ਨਾ, ਜਿਹੜਾ ਚੱਲਦਾ ਸੀ।
ਹੂੰ
ਤੇ ਉਹ ਤੋਂ ਬਾਅਦ ਭੱਲਾ ਸਾਹਿਬ ਆਏ, ਛਨਕਾਟਾ ਛਨਕਾਟਾ ਸ਼ੁਰੂ ਹੋਇਆ
ਜੀ।
ਤੇ ਛਨਕਾਟਾ ਹਰ ਸਾਲ ਪੈਂਦਾ ਸੀ। ਸਾਡੀਆਂ ਮੁਲਾਕਾਤਾਂ ਜ਼ਿਆਦਾਤਰ ਦੂਰਦਰਸ਼ਨ 'ਤੇ ਹੁੰਦੀਆਂ ਸੀ। ਨਵੇਂ ਸਾਲ ਦੇ ਪ੍ਰੋਗਰਾਮ 'ਚ ਮੇਰਾ ਵੀ ਥੋੜ੍ਹਾ ਜਿਹਾ ਰੋਲ ਹੁੰਦਾ ਸੀ, ਉਹਨਾਂ ਦਾ ਵੀ ਹੁੰਦਾ ਸੀ, ਅਤੇ ਮੋਸਟਲੀ ਜਿੰਨਾ ਕੁ ਵੀ ਕੰਮ ਕਰਨ ਦਾ ਮੌਕਾ ਮਿਲਿਆ। ਪਰ ਇੱਕ ਜਿੰਦਾ ਦਿਲ ਇਨਸਾਨ ਸੀ ਹਰ ਵਕਤ, ਕਿਉਂਕਿ ਕਾਮੇਡੀਅਨ ਜਿਹੜਾ ਉਹ ਚੁੱਪ ਨਹੀਂ ਰਹਿ ਸਕਦਾ, ਜਾਂ ਉਹ ਮੈਂ ਮੈਂ ਕਹਾਂ ਕਿ ਉਹ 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 ਆਪਣੇ ਆਪ ਨੂੰ ਦੱਬ ਨਹੀਂ ਸਕਦਾ। ਸੋ ਹਰ ਵਕਤ ਉਹਨੂੰ ਸਪੌਂਟੇਨੀਅਸ ਰਹਿਣਾ ਪੈਂਦਾ ਹੈ ਨਾ, ਮੌਕੇ 'ਤੇ ਗੱਲ ਹਾਜ਼ਰ ਜਵਾਬੀ। ਸੋ ਭੱਲਾ ਸਾਹਿਬ ਦਾ ਕਮਾਲ ਸੀ ਇਹ। ਅਤੇ ਇੱਕ ਅਸਿਸਟੈਂਟ ਪ੍ਰੋਫੈਸਰ ਵੀ ਸੀਗੇ, ਪੜ੍ਹੇ ਲਿਖੇ ਸੀਗੇ। ਨਾਲ ਬਾਲਮੁਕੰਦ ਜੀ ਅੱਜ ਸਾਡੇ ਫੂਡ ਕਮਿਸ਼ਨ ਦੇ ਚੇਅਰਮੈਨ ਵੀ ਨੇ, ਪਹਿਲਾਂ ਮਾਰਕਫੈਡ ਦੇ ਵਿੱਚ ਵੀ ਰਹੇ ਨੇ, ਅਤੇ ਇਕੱਠਿਆਂ ਬਹੁਤ ਸਾਰੇ ਮੇਲਿਆਂ 'ਚ ਕੰਮ ਕੀਤਾ ਹੈ, ਬਹੁਤ ਸਾਰੇ ਸੱਭਿਆਚਾਰਕ ਪ੍ਰੋਗਰਾਮਾਂ 'ਚ ਇਕੱਠੇ ਹੋਏ ਹਾਂ।
ਜੀ।
ਤਾਂ ਦੁੱਖ ਦੀ ਗੱਲ ਆ।
ਆਖਰੀ ਆਖਰੀ ਗੱਲਬਾਤ ਤੁਹਾਡੀ ਕਦੋਂ ਹੋਈ ਸੀ?
ਸੀਐਮ ਸਾਹਿਬ, ਅੱਜ ਸਵੇਰੇ ਜਦੋਂ ਤੁਹਾਨੂੰ ਇਹ ਪਤਾ ਲੱਗਾ ਤਾਂ ਕਿਹੜੀ ਚੀਜ਼ ਜ਼ਿਹਨ ਚ ਆਈ ਵੀ ਇਸ ਕਰਕੇ ਜਸਵਿੰਦਰ ਭੱਲੇ ਨੂੰ ਅਸੀਂ ਯਾਦ ਕਰਦੇ ਸੀਗੇ?
ਚਾਚਾ ਚਤਰਾ ਜਿਹੜਾ ਕਰੈਕਟਰ ਸੀਗਾ, ਉਹ ਜਿਹੜਾ ਉਹ ਕਿਸੇ ਵੀ ਜ਼ਿਹਨ 'ਚੋਂ ਮੇਰੇ ਖਿਆਲ 'ਚ ਨਹੀਂ ਨਿਕਲ ਪਾਊਗਾ, ਕਦੇ ਵੀ ਨਹੀਂ ਨਿਕਲ ਪਾਊਗਾ।
ਜੀ ਜੀ
ਸੋ ਚਾਚਾ ਚਤਰਾ ਜਿਹੜਾ ਉਹਦੇ ਛਣਕਾਟਿਆਂ ਦੀ ਛਣਕਾਰ ਜਿਹੜੀ ਹੈ ਬੰਦ ਹੋ ਗਈ, ਬੜੀ ਉਦਾਸੀ ਦੀ ਗੱਲ ਹੈ।
ਮਾਨ ਸਾਹਿਬ, ਆਖਰੀ ਗੱਲਬਾਤ ਤੁਹਾਡੀ ਕਦੋਂ ਹੋਈ? ਆਖਰੀ ਗੱਲਬਾਤ?
ਮੈਂ ਜਦੋਂ ਇਹ ਬਿਮਾਰ ਸੀ, ਮੈਂ ਉਦੋਂ ਵੀ ਫੋਨ ਕੀਤਾ ਸੀ ਅਤੇ ਕਹਿੰਦੇ ਸੀ ਮੈਂ ਹੁਣ ਅੱਗੇ ਨਾਲੋਂ ਠੀਕ ਹੋ ਰਿਹਾ। ਅਤੇ ਮੈਂ ਬਾਲਮੁਕੰਦ ਜੀ ਨਾਲ ਮਿਲਦਾ ਰਹਿੰਦਾ ਸੀ, ਕਿਵੇਂ ਨੇ ਹੁਣ, ਠੀਕ ਨੇ।
ਜੀ।
ਅਤੇ ਪਰ ਆ ਅਚਾਨਕ ਨਹੀਂ ਪਤਾ ਸੀ ਕਿ ਅਚਾਨਕ ਹੀ ਉਹ ਦੁਨੀਆ ਤੋਂ ਚਲੇ ਜਾਣਗੇ। ਅਤੇ ਅੱਜ ਮੈਂ ਕਿਉਂਕਿ ਪਹਿਲਾਂ ਹੀ ਪ੍ਰੋਗਰਾਮ ਬਣੇ ਹੋਏ ਸੀਗੇ, ਕਪੂਰਥਲਾ ਦੇ ਇਲਾਕੇ ਜਿਹੜਾ ਹੜ੍ਹ ਆਇਆ ਹੋਇਆ ਉਹਨਾਂ ਇਲਾਕਿਆਂ 'ਚ ਜਾਣਾ ਸੀ, ਅਤੇ ਆਉਣ ਸਾਰ ਮੈਂ ਸਿੱਧਾ ਘਰੇ ਆਇਆ।
ਜੀ। ਕੋਈ ਇਹ ਚੀਜ਼ ਹੁਣ ਦਿਮਾਗ 'ਚ ਆਈ ਜਾਂ ਇਸ ਕੋਈ ਇਤਿਹਾਸ ਉਸ ਤਰੀਕੇ ਦਾ ਜਿਵੇਂ ਤੁਹਾਨੂੰ ਯਾਦ ਹੈ, ਅੱਜ ਦੀ ਪੀੜ੍ਹੀ ਨੂੰ ਯਾਦ, ਅਗਲੇਰੀ ਪੀੜ੍ਹੀ ਨੂੰ ਯਾਦ ਰਵੇ, ਕੋਈ ਇਸ ਤਰੀਕੇ ਦੀ ਯਾਦਗਾਰ ਬਣਾਉਣ ਦੀ ਗੱਲ ਆਈ ਹੈ ਜੀ ਕੋਈ ਜਾਂ?
ਦੇਖੋ ਜੀ, ਬਹੁਤ ਸਾਰੇ ਲੋਕ ਆਉਂਦੇ ਨੇ, ਸਾਹ ਲੈ ਕੇ ਚਲੇ ਜਾਂਦੇ ਨੇ।
ਜੀ
ਬਹੁਤ ਸਾਰਿਆਂ ਦਾ ਨੜਿਨਵੇਂ ਸਾਲ ਦੀ ਉਮਰ ਵੀ ਭੋਗ ਜਾਂਦੇ ਨੇ, ਪਿੰਡ ਨੂੰ ਵੀ ਨਹੀਂ ਪਤਾ ਹੁੰਦਾ ਵੀ ਹਜੇ ਜਿਉਂਦਾ ਜਾਂ ਪੂਰਾ ਹੋ ਗਿਆ।
ਜੀ ਜੀ।
ਬਹੁਤ ਸਾਰੇ ਲੋਕ ਆਉਂਦੇ ਨੇ ਜਿਹੜੇ ਆਪਣੀਆਂ ਯਾਦਾਂ ਛੱਡ ਜਾਂਦੇ ਨੇ, ਆਪਣੀ ਆਵਾਜ਼ ਛੱਡ ਜਾਂਦੇ ਨੇ। ਉਹਨਾਂ ਦੇ ਫਿਲਮਾਂ 'ਚ ਰੋਲ ਅਤੇ ਉਹਨਾਂ ਦੇ ਛਣਕਾਟਿਆਂ 'ਚ ਜਿਹੜੀ ਆਵਾਜ਼ ਹੈ ਉਹ ਹਮੇਸ਼ਾ ਗੂੰਜਦੀ ਰਹੂ।
ਠੀਕ ਹੈ ਜੀ, ਧੰਨਵਾਦ। ਇੱਕ ਇੱਕ ਮਿੰਟ, ਇੱਕ ਮਿੰਟ।